ਅਸੀਂ ਇਸ ਯੂਨੀਵਰਸਿਟੀ ਦੇ ਵਿੱਚ ਪਿਛਲੇ 3 ਸਾਲ ਤੋਂ IBM ਦੇ ਨਾਲ ਮਿਲ ਕੇ, L&T ਦੇ ਨਾਲ ਮਿਲ ਕੇ ਆਲਮੋਸਟ ਹਰ ਇੱਕ ਜਿਹੜੇ ਫੀਲਡਸ ਅਸੀਂ ਜਿਹਦੇ 'ਚ ਟੀਚ ਕਰ ਰਹੇ ਹਾਂ, ਬਿਸਾਈਡਸ ਇੰਜੀਨੀਅਰਿੰਗ ਦੇ ਵਿੱਚ ਤਾਂ ਹੈ ਹੀ ਹੈ, ਉਹਨਾਂ ਵਿੱਚ ਟਰਾਈ ਕਰ ਰਹੇ ਹਾਂ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ Cyber Security ਇੱਕ ਅਸੈਂਸ਼ੀਅਲ ਕੰਪੋਨੈਂਟ ਬਣੇ ਸਾਡੀ ਐਜੂਕੇਸ਼ਨ ਦਾ। ਉਹਨਾਂ ਨੇ ਇਹ ਸਾਨੂੰ ਅਸ਼ੋਰ ਕੀਤਾ ਕਿ ਜਿਸ ਤਰ੍ਹਾਂ ਦੇ ਵੀ ਅਲੱਗ-ਅਲੱਗ ਤਰ੍ਹਾਂ ਦੇ ਸੌਫਟਵੇਅਰ ਸਾਡੇ ਕੋਲ ਅਵੇਲੇਬਲ ਹੈ, ਉਹ ਅਸੀਂ ਸਾਰੇ ਸਟੂਡੈਂਟਸ ਨੂੰ ਅਵੇਲੇਬਲ ਕਰਵਾਵਾਂਗੇ। ਕਿ ਇਸ ਏਰੀਆ ਦੇ ਵਿੱਚ ਸਾਡੀ ਜਿਹੜੀ ਨੌਲੇਜ ਹੈ, ਉਹ ਹੋਰ ਐਡਵਾਂਸ ਹੋਣੀ ਚਾਹੀਦੀ ਹੈ। ਜਿਹੜੇ ਸਾਡੇ ਪਾਰਟਨਰਸ ਨੇ, IBM ਹੈ, ਉਹ ਸਾਡੇ ਸਟੂਡੈਂਟਸ ਨੂੰ ਇਹਦੇ ਵਿੱਚ ਹੋਰ ਅੱਗੇ ਲੈ ਕੇ ਜਾ ਰਹੇ ਹੈ ਕਿ ਵੀ ਹੁਣ ਆਪਾਂ ਉੱਥੇ ਤੱਕ ਹੀ ਨਾ ਰਹੀਏ, ਅਸੀਂ ਹੋਰ ਐਡਵਾਂਸ ਸਟੇਜ Cyber Security ਵਗੈਰਾ ਦੇ ਵਿੱਚ ਨੌਲੇਜ ਗੇਨ ਕਰੀਏ।
ਹਾਰਡ ਅਰਨਡ ਮਨੀ ਜਦੋਂ ਕਿਸੇ ਦੀ ਜਾਏ, ਚਾਹੇ 1 ਰੁਪਇਆ ਹੋਵੇ, ਇੱਕ ਤਾਂ ਫਾਈਨੈਂਸ਼ੀਅਲ ਲਾਸ ਹੁੰਦਾ, ਇੱਕ ਮੈਂਟਲ ਟਰਾਮਾ ਵੀ ਹੁੰਦਾ। ਉਹਨੂੰ ਇਹ ਨਹੀਂ ਪਤਾ ਕਿ ਮੇਰਾ ਇਹ ਜਿਹੜਾ ਲਿੰਕ ਹੈ, ਮੇਰੀ ਇਨਫੋਰਮੇਸ਼ਨ ਕਿੱਥੇ ਤੱਕ ਗਈ ਹੈ। ਇਸ ਸਾਲ ਫੈਬ ਚ ਲਾਂਚ ਕੀਤੀ ਹੈ ਓਪਨ ਲਿਵਿੰਗ ਲੈਬ। ਉਹਦੇ ਵਿੱਚ IBM ਦੇ ਜਿੰਨੇ ਵੀ ਕਲਾਊਡ ਦੇ ਉੱਤੇ ਟੂਲਸ ਆ, ਸਾਨੂੰ ਫ੍ਰੀ ਦਿੱਤੇ ਆ। ਉਹਨਾਂ ਦੇ ਕਾਫੀ ਅੱਛਾ ਟੂਲ ਹੈ, QRadar ਹੈ, ਉਹ ਸਾਡੇ ਸਟੂਡੈਂਟਸ ਨੂੰ ਮਿਲਿਆ ਹੋਇਆ। ਸਾਡੀ ਇੱਕ ਹੋਰ ਲੈਬ ਉੱਤੇ ਬਣੀ ਹੈ, ਉਹਦੇ ਵਿੱਚ ਪਾਲੋ ਆਲਟੋ, ਸਿਸਕੋ ਵਗੈਰਾ ਦੇ ਲੈਬਸ ਐਸਟੈਬਲਿਸ਼ ਹੈ, ਜਿਹਦੇ ਵਿੱਚ ਬੱਚਿਆਂ ਨੂੰ ਉਸ ਲੈਵਲ ਦੀ ਸਕਿੱਲ ਦਿੱਤੀ ਜਾਏਗੀ, ਸੋ that ਬੱਚਾ ਆਪਣਾ ਵੀ ਤਾਂ ਉਸ ਸਕਿੱਲਸ ਨੂੰ ਲੈ ਕੇ, ਸਰਟੀਫਿਕੇਸ਼ਨਸ ਲੈ ਕੇ ਇੱਕ ਅੱਛੀ ਜੌਬ ਓਪਰਚੁਨਿਟੀ, ਪਲੇਸਮੈਂਟ ਵੀ ਲੈ ਸਕਦੀ ਹੈ ਤੇ ਬੱਚੇ ਨੂੰ Cyber Security ਦਾ ਵੀ ਪਤਾ ਹੋਏਗਾ ਤੇ AI ਦਾ ਵੀ ਪਤਾ ਹੋਏਗਾ, ਸੋ that ਉਹਨਾਂ ਦੀ ਕੋਲੈਬ ਕਿੱਦਾਂ ਕਰਕੇ ਦੋਨਾਂ ਨੂੰ ਰਲਾ ਕੇ ਕਿੱਦਾਂ ਕਰਨਾ।
ਪੋਜ਼ਿਟਿਵ ਜਿਹੜੇ ਤੁਸੀਂ ਤਿਆਰ ਕਰ ਰਹੇ ਹੋ, ਉਸ ਨੂੰ ਚੀਜ਼ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਕਿ ਤੁਹਾਡੀ ਯੂਨੀਵਰਸਿਟੀ ਚੋਂ ਅਜਿਹੇ ਬੱਚੇ ਨਿਕਲਣ ਜਿਹੜੇ ਉਸ ਚੀਜ਼ ਨੂੰ ਪ੍ਰੋਟੈਕਟ ਕਰ ਸਕਣ?
ਸਾਡਾ ਉਪਰਾਲਾ ਇਹੀ ਹੈ ਕਿ ਵੀ ਅਸੀਂ ਇਹਨੂੰ ਇੱਕ ਬੜੇ ਵਾਈਡਰ ਲੈਵਲ ਦੇ ਉੱਪਰ ਐਜੂਕੇਟ ਕਰੀਏ। ਜੇਕਰ ਅਸੀਂ ਉਹਨਾਂ ਨੂੰ ਤਿਆਰ ਕਰ ਰਹੇ ਹਾਂ, ਚਾਹੇ ਕਿਸੇ ਨੇ ਕੱਲ੍ਹ ਚਾਰਟਰਡ ਅਕਾਊਂਟੈਂਟ ਬਣਨਾ ਹੈ, ਚਾਹੇ ਕਿਸੇ ਨੇ ਕੱਲ੍ਹ ਬੈਂਕਰ ਬਣਨਾ ਹੈ, ਚਾਹੇ ਕਿਸੇ ਨੇ ਇੰਡਸਟਰੀ ਦੇ ਵਿੱਚ ਕੰਮ ਕਰਨਾ ਹੈ, ਜ਼ਰੂਰੀ ਨਹੀਂ ਹੈ ਕਿ ਉਹਨੂੰ ਇੰਜੀਨੀਅਰਿੰਗ ਦੀ ਬੈਕਗ੍ਰਾਉਂਡ ਸੀਗੀ ਤੇ ਤਾਂ ਹੀ ਉਹਨੂੰ AI ਜਾਂ Cyber Security ਦੇ ਬਾਰੇ ਪਤਾ ਹੈ। ਇਹ ਸਾਰੀ ਦੀ ਬੈਕਗ੍ਰਾਉਂਡ ਦੇ ਬੰਦੇ ਵੀ ਹਰੇਕ ਫੀਲਡ ਵਿੱਚ ਜਿਹੜੇ ਸਾਡੇ ਜਾਣਗੇ, ਉਹ ਆਪਣੀ ਕੰਟਰੀਬਿਊਸ਼ਨ ਕਰਨਗੇ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਅਸੀਂ ਇੱਕ ਅਹਿਮ ਮੁੱਦੇ ਤੇ ਗੱਲਬਾਤ ਕਰਾਂਗੇ, ਸਾਈਬਰ ਕ੍ਰਾਈਮ ਜਿਹੜਾ ਕਿ ਦਿਨ ਪ੍ਰਤੀ ਦਿਨ ਵੱਧ ਰਿਹਾ ਹੈ। AI ਦਾ ਜਿਹੜਾ ਇਫੈਕਟ ਹੈਗਾ, ਜਿਸ ਦਾ ਜਿਹੜੇ ਉਹ ਅਨਸਰ ਨੇ ਜਿਹੜਾ ਇਸ ਦਾ ਗਲਤ ਫਾਇਦਾ ਉਠਾ ਰਹੇ ਨੇ, ਸਾਈਬਰ ਦਾ ਜਿਹੜਾ ਗਲਤ ਫਾਇਦਾ ਉਠਾ ਰਹੇ ਨੇ, ਜਿਹੜੇ ਠੱਗਾਂ ਦੀ ਅਸੀਂ ਅੱਜ ਗੱਲ ਕਰਾਂਗੇ, ਉਸ ਤੋਂ ਕਿਵੇਂ ਬਚਿਆ ਜਾ ਸਕਦਾ, ਉਸ ਦੇ ਲਈ ਜਿਹੜੀ ਸਟੱਡੀ ਹੈ, ਜਿਹੜੀ ਐਜੂਕੇਸ਼ਨ ਹੈ, ਉਹ ਕਿੰਨੀ ਅਹਿਮ ਹੈਗੀ ਹੈ। ਅੱਜ ਅਸੀਂ Lamrin Tech Skill University ਦੇ ਵਾਈਸ ਚਾਂਸਲਰ AS Chawla ਸਾਡੇ ਨਾਲ ਹੋਣਗੇ, HS Dhami ਹੋਣਗੇ। ਇਸ ਮੁੱਦੇ ਤੇ ਤਮਾਮ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦੀ ਜਿਹੜੀ ਪੜ੍ਹਾਈ ਹੈ, ਐਜੂਕੇਸ਼ਨ ਹੈ, ਇਹਨਾਂ ਚੀਜ਼ਾਂ ਤੇ ਠੱਲ ਪਾ ਸਕਦੀ ਹੈ। ਸਭ ਤੋਂ ਪਹਿਲਾਂ ਜੀ ਸਵਾਗਤ ਹੈ Daily Post Punjabi ਤੇ ਜੀ।
ਸਰ, ਤੁਹਾਡਾ ਵੀ ਸਵਾਗਤ ਹੈ ਜੀ।
Thank you.
Thank you, thank you very much.
Sir, ਅੱਜ ਦੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਅਸੀਂ ਕਹੀਏ ਕਿ ਜਿਹੜੇ ਲੋਕ, ਅਸੀਂ ਸੂਝਵਾਨ ਬੰਦਿਆਂ ਦੀ ਵੀ ਗੱਲ ਕਰ ਲੈਂਦੇ ਹਾਂ, ਜਿਹੜੇ ਬਹੁਤ ਪੜ੍ਹੇ ਲਿਖੇ ਹੈਗੇ ਨੇ, ਜਿਹੜੀ ਠੱਗੀਆਂ ਨੇ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ।
ਜੇਕਰ ਅਸੀਂ ਪਿਛਲੇ 3 ਸਾਲ ਦਾ, 4 ਸਾਲ ਦਾ ਟਾਈਮ ਪੀਰੀਅਡ ਮੰਨ ਕੇ ਚੱਲੀਏ, ਇਸ ਦੌਰਾਨ ਆਰਟੀਫਿਸ਼ੀਅਲ ਇੰਟੈਲੀਜੈਂਸ, Cyber Security, ਇਹਨਾਂ ਦੇ ਨਾਲ ਰਿਲੇਟਡ ਕਾਫੀ ਜ਼ਿਆਦਾ ਡਿਵੈਲਪਮੈਂਟ ਹੋਈ ਹੈ। ਵੱਖ-ਵੱਖ ਯੂਨੀਵਰਸਿਟੀਜ਼ ਦੇ ਵਿੱਚ ਅਸੀਂ ਦੇਖੀਏ, ਇੰਟਰਨੈਸ਼ਨਲ ਲੈਵਲ ਤੇ ਦੇਖੀਏ, ਨੈਸ਼ਨਲ ਲੈਵਲ ਤੇ ਦੇਖੀਏ, ਇਸ ਏਰੀਆ ਦੇ ਵਿੱਚ ਕਾਫੀ ਹੱਦ ਤੱਕ ਐਜੂਕੇਸ਼ਨ ਦੇ ਵਿੱਚ ਪੈਨੀਟ੍ਰੇਸ਼ਨ ਹੋਈ ਹੈ, ਕਿਉਂਕਿ ਓਪਰਚੁਨਿਟੀਜ਼ ਬੜੀਆਂ ਵਧ ਰਹੀਆਂ ਸੀ, ਕਿਉਂਕਿ ਲੋਕਾਂ ਨੂੰ ਕਾਰੋਬਾਰ ਇਹਦੇ ਵਿੱਚ ਮਿਲ ਰਿਹਾ ਸੀ। ਇਸ ਦੇ ਵਿੱਚ ਕਾਫੀ ਨਵੇਂ ਐਂਟਰਪ੍ਰੈਨਿਓਰ ਵੀ ਆ ਰਹੇ ਸੀਗੇ। ਚਾਹੇ ਤੁਸੀਂ ਜੌਬਸ ਨੂੰ ਕਹਿ ਲਓ, ਚਾਹੇ ਤੁਸੀਂ ਨਵੇਂ ਬਿਜ਼ਨੈਸਿਸ ਕਹਿ ਲਓ, ਵੈਂਚਰਸ ਕਹਿ ਲਓ, ਇਸ ਏਰੀਆ ਦੇ ਵਿੱਚ ਮੈਕਸਿਮਮ ਡਿਵੈਲਪਮੈਂਟ ਪਿਛਲੇ 4-5 ਸਾਲ ਤੋਂ ਆਬਜ਼ਰਵ ਕੀਤੀ ਗਈ ਹੈ। ਲੇਕਿਨ ਇੱਕ ਗੱਲ ਬੜੀ ਐਸਟੈਬਲਿਸ਼ਡ ਹੈ, ਜਦੋਂ ਕੋਈ ਵੀ ਐਸਾ ਨਵਾਂ ਉਪਰਾਲਾ ਆਂਦਾ ਹੈ ਤੇ ਜਿਹੜੇ ਉਹਦੇ 'ਚ ਗੜਬੜ ਕਰਨ ਵਾਲੇ ਹੁੰਦੇ ਨੇ, ਉਹ 2 ਸਾਲ ਐਡਵਾਂਸ ਚੱਲਦੇ ਆ। ਔਰ ਜਿਸ ਤਰ੍ਹਾਂ ਇਸ ਦੀ ਇੰਟਰਵੈਂਸ਼ਨ ਪਿਛਲੇ ਕੁਝ ਕਾਫੀ ਸਮੇਂ ਤੋਂ ਅਸੀਂ ਅੱਛੀ ਦੇਖ ਰਹੇ ਸੀ, ਉਹਦਾ ਫਾਇਦਾ ਉਠਾ ਕੇ ਸਾਈਬਰ ਕ੍ਰਾਈਮਸ ਵੀ ਸ਼ੁਰੂ ਹੋ ਗਏ। ਅਸੀਂ ਦੇਖਿਆ, ਕਿੰਨੇ ਕੇਸਿਸ ਮੈਂ ਆਪ ਦੇਖੇ ਹੈ ਜਿਹਦੇ ਵਿੱਚ ਡਿਜੀਟਲ ਕੈਦ, ਲੋਕਾਂ ਨੂੰ ਜੇਲ੍ਹ ਦੇ ਵਿੱਚ ਦਿਖਾਣ ਕੇ ਉਹ ਸਾਰਾ ਦਾ ਸਾਰਾ ਠੱਗੀ ਮਾਰੀ ਗਈ। ਔਰ ਐਸੇ ਮਤਲਬ ਉਹ ਪੂਰੇ ਸ਼ੋਅ ਹੁੰਦੇ ਨੇ ਜਿਹੜੇ ਅਸੀਂ ਆਪਣੀ ਨਜ਼ਰਾਂ ਨਾਲ ਦੇਖੇ ਹੈ ਕਿ ਬਈ ਬੰਦਾ ਇਮੇਜਿਨ ਨਹੀਂ ਕਰ ਸਕਦਾ ਕਿ ਕਿਸ ਹੱਦ ਤੱਕ ਪਹੁੰਚ ਗਏ। ਜੇਕਰ ਹੁਣ ਇਹ ਸਾਰੀਆਂ ਦੀਆਂ ਸਾਰੀਆਂ ਜੋ ਅਸੀਂ ਗਤੀਵਿਧੀਆਂ ਦੇਖ ਰਹੇ ਹਾਂ, ਉਹ ਇੱਕ ਐਡਵਾਂਸ ਸਟੇਜ ਤੇ ਆ ਰਹੀਆਂ ਨੇ, ਤੇ ਫਿਰ ਜਿਹੜੀ ਸਾਡੀ ਐਜੂਕੇਸ਼ਨ ਹੈ, ਉਹਨੂੰ ਕਰਬ ਕਰਨ ਵਾਸਤੇ ਵੀ ਕੋਈ ਨਾ ਕੋਈ ਤਰੀਕੇ ਲੱਭਣੇ ਪੈਣਗੇ। ਜੇਕਰ ਕੋਈ ਗੜਬੜ ਕਰਨ ਦੇ ਵਿੱਚ ਵੀ ਇਹਦੇ ਵਿੱਚ ਮਾਹਰ ਹੋ ਰਿਹਾ ਹੈ, ਤੇ ਉਸ ਗੜਬੜੀ ਨੂੰ ਕਰਨ ਨੂੰ ਚੈੱਕ ਕਰਨ ਵਾਸਤੇ ਵੀ ਕਿਸੇ ਨਾ ਕਿਸੇ ਤਰੀਕੇ ਦੀ ਨੌਲੇਜ ਦੀ ਲੋੜ ਹੈ ਇਸੇ ਏਰੀਆ ਦੇ ਵਿੱਚ। ਅਸੀਂ ਇਸ ਯੂਨੀਵਰਸਿਟੀ ਦੇ ਵਿੱਚ ਪਿਛਲੇ 3 ਸਾਲ ਤੋਂ IBM ਦੇ ਨਾਲ ਮਿਲ ਕੇ, L&T ਦੇ ਨਾਲ ਮਿਲ ਕੇ ਆਲਮੋਸਟ ਹਰ ਇੱਕ ਜਿਹੜੇ ਫੀਲਡਸ ਅਸੀਂ ਜਿਹਦੇ 'ਚ ਟੀਚ ਕਰ ਰਹੇ ਹਾਂ, ਬਿਸਾਈਡਸ ਇੰਜੀਨੀਅਰਿੰਗ ਦੇ ਵਿੱਚ ਤਾਂ ਹੈ ਹੀ ਹੈ, ਉਹਨਾਂ ਵਿੱਚ ਟਰਾਈ ਕਰ ਰਹੇ ਹਾਂ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ Cyber Security ਇੱਕ ਐਸੈਂਸ਼ੀਅਲ ਕੰਪੋਨੈਂਟ ਬਣੇ ਸਾਡੀ ਐਜੂਕੇਸ਼ਨ ਦਾ, ਤਾਂ ਕਿ not only awareness, ਉਹਦੇ ਨਾਲ ਨਾਲ ਉਹਨੂੰ ਕਰਬ ਕਿੱਦਾਂ ਕਰਨਾ ਹੈ, ਬੱਚਿਆਂ ਨੂੰ ਉਹਦੇ ਬਾਰੇ ਵੀ ਪਤਾ ਲੱਗੇ, ਕਿਉਂਕਿ ਜੇਕਰ ਇਹ ਸਭ ਕੁਝ ਸ਼ੁਰੂ ਹੋ ਗਿਆ ਤਾਂ ਫਿਰ ਜੌਬ ਓਪਰਚੁਨਿਟੀਜ਼ ਉਹਦੇ 'ਚ ਵੀ ਖੁੱਲਣਗੀਆਂ। Not only ਕਿ ਅੱਗੇ ਜਿਹੜੀਆਂ ਅੱਛੀਆਂ ਪੋਜ਼ਿਟਿਵ ਚੀਜ਼ਾਂ ਕਰਨ ਦੇ ਵਿੱਚ ਅਸੀਂ ਅੱਗੇ ਵਧ ਰਹੇ ਸੀ, ਹੁਣ ਓਪਰਚੁਨਿਟੀਜ਼ ਇਸ ਵਾਸਤੇ ਵੀ ਵਧਣਗੀਆਂ ਕਿ ਵੀ ਇਹ ਮੈਨੇਸ ਜਿਹੜਾ ਦੂਜੀ ਸਾਈਡ ਤੋਂ ਆ ਰਿਹਾ, ਉਹਨੂੰ ਕਰਬ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕੀਤਾ ਜਾਏ। ਪਿਛਲੇ ਸਾਲ IBM ਨੇ ਸਾਡੇ ਨਾਲ ਓਪਨ ਲਰਨਿੰਗ ਲੈਬ ਇੱਥੇ ਸਾਡੇ ਐਸਟੈਬਲਿਸ਼ ਕਰਨ ਦਾ ਇੱਕ ਉਪਰਾਲਾ ਕੀਤਾ, ਬੜਾ ਅੱਛਾ ਉਪਰਾਲਾ, ਜਿਹਦੇ 'ਚ ਉਹਨਾਂ ਨੇ ਇਹ ਸਾਨੂੰ ਅਸ਼ੋਰ ਕੀਤਾ ਕਿ ਜਿਸ ਤਰ੍ਹਾਂ ਦੇ ਵੀ ਅਲੱਗ-ਅਲੱਗ ਤਰ੍ਹਾਂ ਦੇ ਸੌਫਟਵੇਅਰ ਸਾਡੇ ਕੋਲ ਅਵੇਲੇਬਲ ਹੈ, ਉਹ ਅਸੀਂ ਸਾਰੇ ਸਟੂਡੈਂਟਸ ਨੂੰ ਅਵੇਲੇਬਲ ਕਰਵਾਵਾਂਗੇ, ਤਾਂ ਕਿ ਜਿੱਥੇ ਸਾਡੀਆਂ ਡੇ ਟੂ ਡੇ ਇੰਟਰਵੈਂਸ਼ਨਸ ਦੇ ਵਾਸਤੇ ਅਸੀਂ ਨਵੇਂ-ਨਵੇਂ ਪ੍ਰੋਜੈਕਟਸ, ਨਵੇਂ-ਨਵੇਂ ਪ੍ਰੋਗਰਾਮਸ ਬਣਾ ਸਕਦੇ ਹਾਂ, ਉਸੇ ਤਰੀਕੇ ਨਾਲ ਇਹਨਾਂ ਏਰੀਆਜ਼ 'ਚ ਵੀ ਕੁਝ ਐਸੇ ਪ੍ਰੋਗਰਾਮ ਬਣਾਏ ਜਾਣ ਜਿਹਦੇ 'ਚ ਇਹਨਾਂ ਦੀ ਡਿਟੈਕਸ਼ਨ ਕਰਨੀ ਬੜੀ ਸੌਖੀ ਹੋਵੇ। ਹੁਣ ਮੈਂ ਬੈਠਾ, ਕੋਈ ਨਾ ਕੋਈ ਮੈਨੂੰ ਕਾਲ ਆ ਗਈ, ਹੋਇਆ ਮੇਰੇ ਨਾਲ ਵੀ ਪਰਸਨਲੀ, ਔਰ ਮੈਂ ਠੱਗਿਆ ਜਾਂਦਿਆਂ ਜਾਂਦਿਆਂ ਬਚ ਗਿਆ। ਮੈਂ ਆਪਣਾ ਡੁਪਲੀਕੇਟ, ਮੇਰਾ ਕ੍ਰੈਡਿਟ ਕਾਰਡ ਜਿਹੜਾ ਗੁੰਮ ਗਿਆ ਸੀ, ਮੈਂ ਡੁਪਲੀਕੇਟ ਅਪਲਾਈ ਕੀਤਾ ਤੇ ਉਹਨਾਂ ਦਾ ਮੈਨੂੰ ਮੈਸੇਜ ਆਇਆ ਕਿ ਅਸੀਂ ਡਿਸਪੈਚ ਕਰ ਦਿੱਤਾ ਹੈ। ਹੁਣ ਪਤਾ ਨਹੀਂ ਇਹ ਇਨਫੋਰਮੇਸ਼ਨ ਠੱਗਾਂ ਕੋਲ ਕਿੱਦਾਂ ਪਹੁੰਚੀ। ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਵੀ ਇਹ ਤੁਹਾਡਾ ਜਿਹੜਾ ਇੱਥੇ ਆ ਗਿਆ ਹੈ, ਤੁਸੀਂ 1 ਰੁਪਿਆ ਜਿਹੜਾ ਪਾਓ, ਅਸੀਂ ਮਤਲਬ ਉਹਦੀ ਡਿਲੀਵਰੀ ਜਿਹੜੀ ਹੈ ਉਹਨੂੰ ਸਾਰੀ ਦੀ ਸਾਰੀ ਸ਼ੋਰ ਕਰੀਏ, ਜਿਸ ਤਰੀਕੇ ਨਾਲ ਵੀ ਸੀਗਾ। ਔਰ ਫੋਨ ਆ ਰਿਹਾ ਹੈ, ਉਹ ਜਿਹੜੇ ਤੁਹਾਡੇ ਕੋਰੀਅਰ ਜਿਹੜੇ ਹੈਗੇ ਨੇ ਉਹਨਾਂ ਦਾ ਨਾਮ ਦੱਸ ਕੇ। ਤੇ ਮੈਨੂੰ ਬੜੀ ਹੈਰਾਨਗੀ ਹੋਈ। ਮੈਂ ਕਿਹਾ ਜੇਕਰ ਹੈ ਤੇ ਘਰ ਡਿਲੀਵਰ ਕਰ ਦਿਓ, ਉਹਦੇ ਵਿੱਚ ਕੀ ਹੈ ਸਾਰਾ ਦਾ ਸਾਰਾ। ਲੇਕਿਨ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਇਹ ਸਾਰਾ ਫਰਾਡ ਹੈ। ਉਹ ਮੈਂ 1 ਰੁਪਿਆ ਉਹਨੂੰ ਭੇਜਦਾ ਭੇਜਦਾ ਰਹਿ ਗਿਆ। ਠੀਕ ਹੈ, ਕਈ ਵਾਰੀ ਸਾਡੇ ਵਰਗੇ ਬੰਦੇ ਵੀ ਜਿਹੜੇ ਨੇ, ਉਹ ਐਸੇ ਤਰੀਕੇ ਨਾਲ ਉਹਨਾਂ ਨੇ ਅਪਰੋਚ ਕੀਤਾ ਹੁੰਦਾ ਹੈ, ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਵੀ ਕੀ ਹੋਇਆ ਹੈ। ਔਰ ਇਹਦੇ ਬਹੁਤ ਹੀ ਲੋਕ ਜਿਹੜੇ ਨੇ ਇਹਦੇ ਸ਼ਿਕਾਰ ਹੋਏ ਆ। ਬੜੇ ਅੱਛੇ ਅੱਛੇ ਜਿਹੜੇ ਨੇ ਪੜ੍ਹੇ ਲਿਖੇ ਲੋਕ ਨੇ, ਉਹ ਇਸ ਜਿਹੜਾ ਫਰਾਡ ਹੈ ਉਹਦੇ ਸ਼ਿਕਾਰ ਹੋਏ ਆ। ਇਸ ਕਰਕੇ ਮੈਂ ਸਮਝਦਾ ਕਿ ਇਸ ਏਰੀਏ ਦੇ ਵਿੱਚ ਸਾਡੀ ਜਿਹੜੀ ਨੌਲੇਜ ਹੈ ਉਹ ਹੋਰ ਐਡਵਾਂਸ ਹੋਣੀ ਚਾਹੀਦੀ ਹੈ। ਜਿਹੜੇ ਸਾਡੇ ਪਾਰਟਨਰਸ ਨੇ, IBM ਹੈ, ਉਹ ਸਾਡੇ ਸਟੂਡੈਂਟਸ ਨੂੰ ਇਹਦੇ ਵਿੱਚ ਹੋਰ ਅੱਗੇ ਲੈ ਕੇ ਜਾ ਰਹੇ ਹੈ ਕਿ ਵੀ ਹੁਣ ਆਪਾਂ ਉੱਥੇ ਤੱਕ ਹੀ ਨਾ ਰਹੀਏ, ਅਸੀਂ ਹੋਰ ਐਡਵਾਂਸ ਸਟੇਜ Cyber Security ਵਗੈਰਾ ਦੇ ਵਿੱਚ ਨੌਲੇਜ ਗੇਨ ਕਰੀਏ, ਉਪਰਾਲੇ ਕਰੀਏ ਆਪਣੇ ਸਟੂਡੈਂਟਸ ਨੂੰ ਦੇਣ ਨੂੰ, ਤਾਂ ਕਿ ਉਹਨਾਂ ਨੂੰ ਇਹਨਾਂ ਸਾਰਿਆਂ ਏਰੀਆਜ਼ ਦੇ ਵਿੱਚ ਵੀ ਅੱਛੀਆਂ ਓਪਰਚੁਨਿਟੀਜ਼ ਮਿਲ ਸਕਣ। ਇਹ ਸਾਡਾ ਇੱਕ ਵੱਡਾ ਉਪਰਾਲਾ ਹੈ ਕਿ ਬਈ ਜੇਕਰ ਹੁਣ AI ਤੇ Cyber Security 2 ਸਾਲ ਸ਼ੁਰੂ ਕੀਤੀ ਸੀ ਤੇ ਉਹਦੇ ਵਿੱਚ ਉਹ ਵਾਲੀਆਂ ਜਿਹੜੇ ਲੈਸਨਸ ਵੀ ਨੇ, ਉਹਨਾਂ ਨੂੰ ਇਨਕੋਰਪੋਰੇਟ ਕੀਤਾ ਜਾਵੇ, ਜਿਹਦੇ ਵਿੱਚ ਨਵੀਆਂ ਓਪਰਚੁਨਿਟੀਜ਼ ਇਕੱਠੀਆਂ ਹੋ ਸਕਣ।
ਧਾਮੀ ਸਾਹਿਬ, ਇਹ ਸਰ ਦੀ ਜਿਹੜੀ 1 ਰੁਪਈਏ ਦੀ ਗੱਲ ਕੀਤੀ ਹੈ, 1 ਰੁਪਈਆ ਤੁਹਾਡੇ ਵਾਸਤੇ ਬਹੁਤ ਛੋਟੀ ਰਕਮ ਹੁੰਦੀ ਹੈ। ਜਦੋਂ ਤੁਸੀਂ ਕਿਸੇ ਦੇ ਅਕਾਊਂਟ ਨਾਲ ਅਟੈਚ ਹੋ ਜਾਂਦੇ, ਤੁਸੀਂ 1 ਰੁਪਈਆ ਉਹਨਾਂ ਨੂੰ ਭੇਜਤਾ, ਤੁਹਾਡਾ ਜਿਹੜੀ ਪੂਰੀ ਜਾਣਕਾਰੀ ਸ਼ਾਇਦ ਉਹ ਹੈਕਰ ਤੱਕ ਪਹੁੰਚ ਜਾਂਦੀ ਹੈ। ਉਸ ਤੋਂ ਬਾਅਦ ਜੋ ਇਨਸੀਡੈਂਟ ਬਣਦਾ, ਲੋਕਾਂ ਦੇ ਲੱਖਾਂ ਰੁਪਈਏ ਉਹਨਾਂ ਦੇ ਖਾਤਿਆਂ 'ਚ ਆਟੋਮੈਟਿਕ ਟ੍ਰਾਂਸਫਰ ਹੋਏ ਨੇ। ਇਸ ਦੇ ਉੱਪਰ ਤੁਹਾਡਾ ਕੀ ਵਿਚਾਰ ਹੈਗਾ?
ਸਰ ਦੇਖੋ, ਸਰ ਨੇ ਤਾਂ ਦੋ ਤਿੰਨ ਚੀਜ਼ਾਂ ਕਹੀਆਂ ਹੈ। ਇੱਕ ਤਾਂ ਤੁਸੀਂ ਕਿਹਾ ਜੀ ਲੱਖਾਂ ਰੁਪਏ ਹੋ ਜਾਂਦੇ, ਹਾਰਡ ਅਰਨ ਮਨੀ ਜਦੋਂ ਕਿਸੇ ਦੀ ਜਾਏ, ਚਾਹੇ 1 ਰੁਪਇਆ ਹੋਏ, ਇੱਕ ਤਾਂ ਫਾਈਨੈਂਸ਼ੀਅਲ ਲਾਸ ਹੁੰਦਾ, ਇੱਕ ਮੈਂਟਲ ਟਰਾਮਾ ਵੀ ਹੁੰਦਾ। ਉਹਨੂੰ ਇਹ ਨਹੀਂ ਪਤਾ ਕਿ ਮੇਰਾ ਇਹ ਜਿਹੜਾ ਲਿੰਕ ਹੈ, ਮੇਰੀ ਇਨਫੋਰਮੇਸ਼ਨ ਕਿੱਥੇ ਤੱਕ ਗਈ ਹੈ। ਸੋ ਉਹ ਇੱਕ ਮੈਂਟਲ ਪ੍ਰੈਸ਼ਰ ਵੀ ਹੈ। ਦੂਜਾ, ਜਿੱਦਾਂ ਸਰ ਨੇ ਕਿਹਾ ਸੀ ਕਿ ਡਿਜੀਟਲ ਅਰੈਸਟ ਹੁੰਦੀ ਹੈ, that is ਕੁਝ ਹੋਰ ਨਹੀਂ ਹੈ, ਮੈਂਟਲ ਟਰਾਮਾ ਹੈ ਉਹ। ਨਾ ਬੰਦਾ ਕਿਸੇ ਨੂੰ ਦੱਸ ਸਕਦਾ, ਉਹਦੇ ਵਿੱਚੋਂ ਗੁਜ਼ਰਦਾ ਹੈ। ਸੋ ਉਹਦਾ ਜਿੱਦਾਂ ਸਰ ਨੇ ਕਿਹਾ ਨਾ ਅਟੈਕ ਕਰਦੇ ਆ, ਮੈਂ ਇਹਦੇ ਵਿੱਚ ਦੋ ਚੀਜ਼ਾਂ ਕਰਨੀਆਂ ਜੋ ਟੈਕਨੀਕਲੀ ਵੀ ਅਸੀਂ ਦੋ ਚੀਜ਼ਾਂ ਕਹਿ ਰਹੇ ਹੁੰਦੇ ਆ। Cyber Security ਵਿੱਚ ਇੱਕ ਅਸੀਂ ਕਹਿੰਦੇ ਆ ਰੈੱਡ ਟੀਮ ਹੁੰਦੀ ਹੈ, ਇੱਕ ਹੁੰਦੀ blue, means attack and defence. The defence system should be very strong, ਬਹੁਤ ਸਟਰੋਂਗ ਹੋਣਾ ਚਾਹੀਦਾ। ਉਹ ਕਿੱਦਾਂ ਹੈ? ਜਦੋਂ ਬੱਚੇ ਕੋਲ ਸਕਿੱਲ ਹੋਏਗੀ ਜਾਂ ਆਪਣੀ ਲੋਕਾਂ ਨੂੰ ਅਵੇਅਰਨੈਸ ਹੋਏਗੀ, ਠੀਕ ਹੈ। ਉਹ ਚੀਜ਼ ਕਰਨ ਦੇ ਲਈ ਅਲੱਗ-ਅਲੱਗ ਲੈਵਲ ਤੇ ਅਲੱਗ-ਅਲੱਗ ਐਕਟੀਵਿਟੀਜ਼ ਵੀ ਹੁੰਦੀਆਂ, ਜਿੱਦਾਂ ਸਾਡੇ ਸਟੂਡੈਂਟਸ ਵੀ ਸੈਮੀਨਾਰਸ ਦਿੰਦੇ ਆ ਤੇ ਲੋਕਾਂ ਨੂੰ, ਠੀਕ ਹੈ, ਕਮਿਊਨਿਟੀ ਨੂੰ, ਸੁਸਾਇਟੀ ਨੂੰ ਅਵੇਅਰਨੈਸ ਕਰਨੀ ਹੈ। That is one part. ਦੂਜਾ ਪਾਰਟ ਹੈ ਕਿ ਟੈਕਨੀਕਲੀ ਸਕਿੱਲ ਐਨਹਾਂਸਮੈਂਟ ਵੀ ਬੱਚਿਆਂ ਦੀ ਹੁੰਦੀ ਹੈ। ਸਰ ਨੇ ਇੱਕ ਹੁਣੀ ਵਰਡ ਕਿਹਾ ਸੀ, IBM ਨੇ ਇਸ ਸਾਲ ਫੈਬ ਵਿੱਚ ਲਾਂਚ ਕੀਤੀ ਹੈ ਓਪਨ ਲਿਵਿੰਗ ਲੈਬ। ਉਹਦੇ ਵਿੱਚ IBM ਦੇ ਜਿੰਨੇ ਵੀ ਕਲਾਊਡ ਦੇ ਉੱਤੇ ਟੂਲਸ ਆ, ਸਾਨੂੰ ਫ੍ਰੀ ਦਿੱਤੇ ਆ। ਉਹਨਾਂ ਦੇ ਕਾਫੀ ਅੱਛਾ ਟੂਲ ਹੈ ਕਿਊ ਰੇਡਾਰ ਹੈ, ਉਹ ਸਾਡੇ ਸਟੂਡੈਂਟਸ ਨੂੰ ਮਿਲਿਆ ਹੋਇਆ। ਸਾਡੀ ਇੱਕ ਹੋਰ ਲੈਬ ਉੱਤੇ ਬਣੀ ਹੈ, ਉਹਦੇ ਵਿੱਚ ਪਾਲੋ ਆਲਟੋ, ਸਿਸਕੋ ਵਗੈਰਾ ਦੇ ਲੈਬਸ ਐਸਟੈਬਲਿਸ਼ ਹੈ, ਜਿਹਦੇ ਵਿੱਚ ਬੱਚਿਆਂ ਨੂੰ ਉਸ ਲੈਵਲ ਦੀ ਸਕਿੱਲ ਦਿੱਤੀ ਜਾਏਗੀ, ਸੋ that ਬੱਚਾ ਆਪਣਾ ਵੀ ਤਾਂ ਉਸ ਸਕਿੱਲਸ ਨੂੰ ਲੈ ਕੇ, ਸਰਟੀਫਿਕੇਸ਼ਨਸ ਲੈ ਕੇ ਇੱਕ ਅੱਛੀ ਜੌਬ ਓਪਰਚੁਨਿਟੀ, ਪਲੇਸਮੈਂਟ ਵੀ ਲੈ ਸਕਦੀ ਹੈ ਜਾਂ ਆਪਣਾ ਕੰਮ ਵੀ ਸਟਾਰਟ ਕਰ ਸਕਦੀ ਹੈ। ਸੋ ਉਸ ਲੈਵਲ ਨੂੰ ਅਸੀਂ ਦੇਖਦੇ ਹੋਏ ਇੱਥੇ ਪ੍ਰੋਗਰਾਮਸ ਵੀ ਕਰਵਾ ਰਹੇ ਹਾਂ, ਆਫਰ ਜਿਹੜੇ ਰੈਗੂਲਰ ਪ੍ਰੋਗਰਾਮਸ ਹੁੰਦੇ, ਜਿੱਦਾਂ ਬੀਟੈਕ ਹੋ ਗਿਆ, BCA ਹੋ ਗਿਆ। ਇੱਕ ਅੱਜ ਕੱਲ੍ਹ ਨਵੀਂ ਚੀਜ਼ ਆ ਰਹੀ ਹੈ, ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਨਾ AI ਹੋ ਗਿਆ, ਠੀਕ ਹੈ, ਡੇਟਾ ਸਾਇੰਸ ਹੈ, Cyber Security. ਅੱਜ ਕੱਲ੍ਹ ਇੱਕ ਨਵੀਂ ਟਰਮ ਆ ਰਹੀ ਹੈ, that is called as fusion of technology. ਹੁਣ AI ਇਕੱਲੀ ਨਹੀਂ, ਜੇ ਮੈਂ Cyber Security ਕਰਾ ਰਿਹਾ ਨਾ, ਉਹਨੂੰ ਕਹਿ ਰਹੇ ਹਾਂ Cyber Security ਦੇ ਵਿੱਚ that is powered by AI, ਕਿ ਬੱਚੇ ਨੂੰ Cyber Security ਦਾ ਵੀ ਪਤਾ ਹੋਏਗਾ ਤੇ AI ਦਾ ਵੀ ਪਤਾ ਹੋਏਗਾ, ਸੋ that ਉਹਨਾਂ ਦੀ ਕੋਲੈਬ ਕਿੱਦਾਂ ਕਰਕੇ ਦੋਨਾਂ ਨੂੰ ਰਲਾ ਕੇ ਕਿੱਦਾਂ ਕਰਨਾ। ਅਲਟੀਮੇਟਲੀ ਆਪਾਂ ਜਦੋਂ Cyber Security ਕੁਝ ਵੀ ਕਰਨੇ ਆ, ਉਹਦੇ ਵਿੱਚ ਕੀ ਪ੍ਰੋਟੈਕਟ ਕਰਦੇ ਹਾਂ ਕਿ ਡੇਟਾ ਜਿਹੜਾ ਨਾ ਉਹਨੂੰ ਪ੍ਰੋਟੈਕਟ ਕਰਨਾ ਹੁੰਦਾ। ਬਾਕੀ ਹਰ ਬੰਦਾ ਉਸ ਡਾਟਾ ਨੂੰ ਹੀ ਹਾਸਲ ਕਰਨਾ ਚਾਹ ਰਿਹਾ, ਚਾਹੇ ਪਰਸਨਲ ਹੋਏ ਜਾਂ ਕਿਸੇ ਆਰਗੇਨਾਈਜੇਸ਼ਨ ਦਾ। ਸਰ ਦੇ ਗੱਲਾਂ ਚੋਂ ਮੈਨੂੰ ਇੱਕ ਚੀਜ਼ ਦਿਮਾਗ 'ਚ ਆਈ ਸੀ। ਸਰ ਕਹਿ ਰਹੇ ਸੀ ਕਿ ਮੈਨੂੰ ਨਹੀਂ ਪਤਾ ਲੱਗਾ ਕਿ ਮੇਰਾ ਡਾਟਾ ਉਹਨਾਂ ਤੱਕ ਕਿੱਦਾਂ ਪਹੁੰਚਿਆ।
ਉਹ ਕਿਸ ਤਰ੍ਹਾਂ ਹੁੰਦਾ ਕਿ ਉਹਦੇ ਵਿੱਚ ਵੀ ਏਜੰਟਸ, ਜੇ ਕਿਸੇ ਦੀ LIC ਹੋਇਆ, ਉਹ ਮੈਚੁਰ ਹੋਣ ਵਾਲੀ, ਉਹ ਉਸ ਏਜੰਟ ਦਾ ਡਾਟਾ ਜੇ ਹੈਕ ਕਰ ਲਿਆ ਜਿਹਨੇ ਆਪਣਾ ਰਿਕਾਰਡ ਰੱਖਿਆ ਹੋਏਗਾ, ਜਾਂ ਉਸ ਆਰਗੇਨਾਈਜੇਸ਼ਨ ਦਾ ਡਾਟਾ ਹੈਕ ਹੋ ਗਿਆ। ਜੇ ਕੋਈ ਪੈਨ ਕਾਰਡ ਬਣਾ ਰਹੇ ਆ, ਉਹ ਕਿਸੇ ਸਟੇਜ ਤੇ ਉਹ ਇਨਫੋਰਮੇਸ਼ਨ ਲੀਕ ਹੋਈ, ਸੋ that ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਸ ਬੰਦੇ ਦਾ ਇਹ ਪ੍ਰੋਸੈਸ ਚੱਲ ਰਿਹਾ। ਕਿਸੇ ਦੀ ਪਾਸਪੋਰਟ ਵੈਰੀਫਿਕੇਸ਼ਨ ਹੁੰਦੀ ਹੈ। So the thing is, organizations ਵੀ ਬਹੁਤ ਅੱਜ ਕੱਲ੍ਹ ਅਵੇਅਰ ਹੋਈਆਂ ਕਿ ਸਾਡਾ ਕੀ ਹੈ ਕਿ ਡਾਟਾ ਪ੍ਰੋਟੈਕਟ ਹੋਣਾ ਚਾਹੀਦਾ। ਡਾਟਾ ਪ੍ਰੋਟੈਕਟ ਕਰਨ ਦੇ ਲਈ ਸਕਿਲਡ ਪਰਸਨ ਚਾਹੀਦੀ ਹੈ। ਸਕਿੱਲ ਵੀ ਜੋ ਅਟੈਕਰਸ ਹੈ, ਉਹ ਤੋਂ ਇੱਕ ਲੈਵਲ ਉੱਤੇ ਦੀ ਸਕਿੱਲ ਹੋਣੀ ਚਾਹੀਦੀ ਹੈ, ਸੋ they can ਐਂਟੀਸਪੇਟ, ਪਹਿਲਾਂ ਹੀ ਕਰ ਲੈਣ ਕਿ ਕਿਸ ਤਰ੍ਹਾਂ ਦਾ ਅਟੈਕ ਹੋ ਸਕਦਾ, ਅਸੀਂ ਉਹਦੀ ਪ੍ਰੀਕਾਸ਼ਨਸ ਕੀ ਕਰਨੀ। ਸੋ ਬੱਚਿਆਂ ਨੂੰ ਵੀ ਅਸੀਂ ਇਹੀ ਸਕਿੱਲਸ ਕਰਵਾ ਰਹੇ ਹਾਂ, ਤਾਂ ਉਹਨਾਂ ਦੀਆਂ ਵੀ ਦੋ ਟੀਮਸ ਬਣ ਜਾਂਦੀਆਂ ਹੁੰਦੀਆਂ, ਇੱਕ ਹੁੰਦੀ ਰੈੱਡ ਟੀਮ, ਇੱਕ ਹੁੰਦੀ ਹੈ ਬਲੂ ਟੀਮ। ਅਟੈਕ ਵੀ ਕਰੋ ਤਾਂ ਉਹਨੂੰ ਡਿਫੈਂਸ ਵੀ ਕਿੱਦਾਂ ਕਰਨਾ। ਸੋ ਉਹ ਐਕਚੁਅਲ ਪ੍ਰੈਕਟੀਕਲ ਉਹਨਾਂ ਨੂੰ ਸਿਨੈਰੀਓ ਦਿੱਤਾ ਜਾਏ, ਠੀਕ ਹੈ, ਸੋ that ਉਹ ਉਸ ਨੂੰ ਕਰਕੇ ਦੇਖਣ, ਤਾਂ ਉਹਦੇ ਵਿੱਚੋਂ ਲੂਪ ਹੋਲਸ ਦੇਖਣਗੇ ਕੀ ਸੀਗਾ, ਸੋ that ਆਪਣੀਆਂ ਸਕਿੱਲਸ ਨੂੰ ਪ੍ਰੈਕਟੀਕਲੀ ਕਰਕੇ ਫਿਰ ਉਹਨਾਂ ਨੂੰ ਐਨਹਾਂਸ ਕਰ ਸਕਣ। ਸਾਡਾ ਤਾਂ ਇਹ ਫੋਕਸ ਹੈ।
ਸਰ, ਤੁਹਾਡੇ ਨਾਲ ਇੱਕ ਮੇਰੀ ਇਹ ਗੱਲ ਤੇ ਹੈਗਾ ਕਿ ਜਿੱਦਾਂ ਹਰ ਇੱਕ ਡਿਪਾਰਟਮੈਂਟ ਹੈਗਾ, ਅਸੀਂ ਈਵਨ ਕਿ ਕਾਲਜ ਲਾ ਕੇ ਆਪਾਂ ਈਵਨ ਕਿ ਗਵਰਨਮੈਂਟ ਲਗਾ ਦਈਏ, ਹਰ ਇੱਕ ਸਿਸਟਮ ਵਿੱਚ ਜਿਹੜੀ ਸਿਕਿਉਰਿਟੀ ਨੂੰ ਲੈ ਕੇ ਲੂਪ ਪੁਆਇੰਟ ਜਿਹੜੇ ਹੁੰਦੇ ਨੇ, ਜਿਹੜੇ ਉਹਨਾਂ ਦੀ ਜੱਜਮੈਂਟ ਕੀਤੀ ਜਾਂਦੀ, ਜਿਹੜੇ ਐਕਸਪਰਟ ਹੁੰਦੇ ਨੇ, ਇੱਕ ਤਾਂ ਨੈਗੇਟਿਵ ਹੁੰਦੇ ਨੇ, ਉਹ ਜ਼ਿਆਦਾ ਉਹਨਾਂ ਨੈਗੇਟਿਵਿਟੀ ਉਸ ਵਿੱਚ ਫਾਇਦਾ ਉਠਾਉਣਾ ਹੈ। ਪੋਜ਼ਿਟਿਵ ਜਿਹੜੇ ਤੁਸੀਂ ਤਿਆਰ ਕਰ ਰਹੇ ਹੋ, ਉਸ ਨੂੰ ਚੀਜ਼ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਕਿ ਤੁਹਾਡੀ ਯੂਨੀਵਰਸਿਟੀ ਚੋਂ ਅਜਿਹੇ ਬੱਚੇ ਨਿਕਲਣ ਜਿਹੜੇ ਉਸ ਚੀਜ਼ ਨੂੰ ਪ੍ਰੋਟੈਕਟ ਕਰ ਸਕਣ?
ਦੇਖੋ, ਦੋ ਗੱਲਾਂ ਮੈਂ ਇਹਦੇ ਵਿੱਚ ਕਰਨਾ ਚਾਹਨਾ। ਮੈਂ ਬੇਸਿਕਲੀ ਮੈਨੇਜਮੈਂਟ ਬੈਕਗ੍ਰਾਉਂਡ ਤੋਂ ਸੀ ਤੇ ਅੱਜ ਤੋਂ ਕੁਝ ਸਾਲ ਪਹਿਲੇ ਤੱਕ ਇੰਪ੍ਰੈਸ਼ਨ ਇਹ ਸੀ ਕਿ ਇਹ ਬੜੇ ਐਸੇ ਟੈਕਨੀਕਲ ਏਰੀਆਜ਼ ਨੇ ਜਿਹਦੇ ਵਿੱਚ ਇੰਜੀਨੀਅਰਿੰਗ ਕਰਨ ਵਾਲੇ ਸਟੂਡੈਂਟਸ ਨੇ ਜਾਂ BCA ਕਰਨ ਵਾਲੇ ਕੰਪਿਊਟਰ ਸਾਇੰਸ ਦੇ ਸਟੂਡੈਂਟਸ ਨੇ। ਲੇਕਿਨ ਜਿਸ ਤਰੀਕੇ ਨਾਲ ਓਵਰਆਲ ਡਿਵੈਲਪਮੈਂਟ ਹੋਈ ਹੈ over a period of time, ਅੱਜ ਦੀ ਤਰੀਕ ਦੇ ਵਿੱਚ ਪਹਿਲੀ ਗੱਲ ਤਾਂ ਜੋ ਮੈਂ ਕਰਨਾ ਚਾਹਨਾ, ਮੈਨੂੰ ਯਾਦ ਹੈ ਪਿੱਛੇ ਸਾਡੀ ਜਦੋਂ ਮੀਟਿੰਗ ਹੋਈ, IBM ਦੇ ਰਿਪਰੈਜ਼ੈਂਟੇਟਿਵ ਸੀਗੇ, ਉਹਨਾਂ ਨੇ ਕਿਹਾ ਕਿ ਵੀ let us go into this kind of education ਹਰੇਕ ਵਾਸਤੇ, ਚਾਹੇ ਉਹ ਆਰਟਸ ਦਾ ਸਟੂਡੈਂਟ ਕਿਉਂ ਨਾ ਹੋਵੇ, ਉਹ ਵੀ ਆਪਣਾ ਪ੍ਰੋਜੈਕਟ ਬਣਾਵੇ, ਉਹ ਵੀ ਯੂਜ਼ ਕਰ ਸਕਦਾ ਹੈ, ਚਾਹੇ ਉਹ ਸਾਇੰਸ ਦਾ ਹੈ, ਚਾਹੇ ਉਹ ਕਾਮਰਸ ਦਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਜੋ ਆਰਗੇਨਾਈਜੇਸ਼ਨਸ ਦੇ ਵਿੱਚ ਅਲੱਗ-ਅਲੱਗ ਡਿਫਰੈਂਟ ਫੰਕਸ਼ਨਲ ਏਰੀਆਜ਼ ਨੇ, ਸਭ ਦੇ ਵਿੱਚ ਇਹਦੀ ਐਪਲੀਕੇਬਿਲਿਟੀ ਹੈ, ਹਰੇਕ ਦੇ ਵਿੱਚ ਇਹਦੀ ਯੂਜ਼ੇਜ ਹੈ ਤੇ ਹਰੇਕ ਬੰਦਾ ਇਹਨੂੰ ਯੂਜ਼ ਕਰ ਸਕਦਾ ਹੈ। ਸਾਡਾ ਉਪਰਾਲਾ ਇਹੀ ਹੈ ਕਿ ਵੀ ਅਸੀਂ ਇਹਨੂੰ ਇੱਕ ਬੜੇ ਵਾਈਡਰ ਲੈਵਲ ਦੇ ਉੱਪਰ ਐਜੂਕੇਟ ਕਰੀਏ। ਜਦੋਂ ਅਸੀਂ ਸ਼ੁਰੂ ਕੀਤਾ ਨਾ, ਚਲੋ IBM ਇਨਕੂਬੇਟਡ ਪ੍ਰੋਗਰਾਮ ਦੇ ਵਿੱਚ ਸਾਨੂੰ ਲੱਗਿਆ ਕਿ ਵੀ ਜੇਕਰ ਉਹ ਹੀ ਸਾਡੀ ਮਦਦ ਕਰ ਰਹੇ ਨੇ ਤੇ ਕਿਉਂ ਨਾ ਅਸੀਂ ਇਸ ਦੀ ਐਡਵਾਂਟੇਜ ਲਈਏ? ਪਾਰਟਿਕੂਲਰਲੀ ਓਪਨ ਲਿਵਿੰਗ ਲੈਬ ਦੀ ਜਿਹੜੀ ਗੱਲ ਕਰ ਰਹੇ ਹੋ, ਉਹਦੇ 'ਚ ਸਾਰੇ ਬੰਦੇ ਇਨਵੋਲਵਡ ਨੇ, ਸਾਰੇ ਦੂਸਰੇ ਫੀਲਡਸ ਦੇ ਵੀ ਇਨਵੋਲਵਡ ਨੇ। ਸੋ ਪਹਿਲੀ ਗੱਲ ਤਾਂ ਇਹ ਹੈ ਕਿ LTSU ਦੇ ਵਿੱਚ ਇੱਕ ਇਹ opportunity I to be imparted to the students of any field, ਜਿਹਦੇ 'ਚ ਉਹ ਆਪਣੇ ਆਪ ਨੂੰ ਤਿਆਰ ਕਰ ਸਕਦੇ ਨੇ ਔਰ not only with conventional ਜਿਹੜੀ ਐਜੂਕੇਸ਼ਨ ਉਹ ਆਪਣੇ ਅਲੱਗ-ਅਲੱਗ ਫੀਲਡਸ ਲੈ ਰਹੇ ਨੇ, ਉਹਨਾਂ ਵਿੱਚ ਇਹ ਸਾਰੀ ਕੰਟੈਂਪਰੇਰੀ ਨੌਲੇਜ ਵੀ ਜਿਹੜੀ ਹੈ ਇੰਪਾਰਟ ਕੀਤੀ ਜਾ ਰਹੀ ਹੈ। ਐਂਡ ਆਬਵੀਅਸਲੀ ਜੇਕਰ ਅਸੀਂ ਉਹਨਾਂ ਨੂੰ ਤਿਆਰ ਕਰ ਰਹੇ ਹਾਂ, ਚਾਹੇ ਕਿਸੇ ਨੇ ਕੱਲ੍ਹ ਚਾਰਟਰਡ ਅਕਾਊਂਟੈਂਟ ਬਣਨਾ ਹੈ, ਚਾਹੇ ਕਿਸੇ ਨੇ ਕੱਲ੍ਹ ਬੈਂਕਰ ਬਣਨਾ ਹੈ, ਚਾਹੇ ਕਿਸੇ ਨੇ ਇੰਡਸਟਰੀ ਦੇ ਵਿੱਚ ਕੰਮ ਕਰਨਾ ਹੈ, ਜ਼ਰੂਰੀ ਨਹੀਂ ਹੈ ਕਿ ਉਹਨੂੰ ਇੰਜੀਨੀਅਰਿੰਗ ਦੀ ਬੈਕਗਰਾਉਂਡ ਸੀਗੀ ਤੇ ਤਾਂ ਹੀ ਉਹਨੂੰ AI ਜਾਂ Cyber Security ਦੇ ਬਾਰੇ ਪਤਾ ਹੈ। ਇਹ ਸਾਰੀ ਦੀ ਬੈਕਗਰਾਉਂਡ ਦੇ ਬੰਦੇ ਵੀ ਹਰੇਕ ਫੀਲਡ ਦੇ ਵਿੱਚ ਜਿਹਦੇ ਸਾਡੇ ਜਾਣਗੇ, ਉਹ ਆਪਣੀ ਕੰਟਰੀਬਿਊਸ਼ਨ ਕਰਨਗੇ, ਉਹਨਾਂ ਨੂੰ ਕਾਮਯਾਬੀ ਮਿਲੇਗੀ ਔਰ ਸਾਨੂੰ ਫਖਰ ਮਹਿਸੂਸ ਹੋਏਗਾ ਕਿ ਸਾਡੇ ਸਟੂਡੈਂਟ ਜਿਹੜੇ ਨੇ ਉਹ ਵਾਈਡਰ ਲੈਵਲ ਦੇ ਉੱਪਰ ਜਾ ਕੇ ਪਾਰਟਿਸਿਪੇਟ ਕਰ ਰਹੇ ਨੇ ਔਰ ਮੁਲਕ ਦੀ ਡਿਵੈਲਪਮੈਂਟ 'ਚ ਕੰਟਰੀਬਿਊਟ ਕਰ ਰਹੇ ਨੇ।
ਬਹੁਤ ਬਹੁਤ ਧੰਨਵਾਦ। ਧਾਮੀ ਸਾਹਿਬ, ਤੁਹਾਡਾ ਕੋਈ ਆਖਰੀ ਸੁਜੈਸ਼ਨ ਹੋਵੇ, ਜਿਵੇਂ ਸਰ ਨੇ ਕਿਹਾ ਕਿ ਅਸੀਂ ਇੱਕ ਆਲ ਓਵਰ ਡਿਪਾਰਟਮੈਂਟਾਂ ਨੂੰ ਇਹ ਨੌਲੇਜ ਦੇ ਰਹੇ ਹਾਂ, ਤੁਹਾਡਾ ਕੋਈ ਇਸ ਤੇ ਆਖਰੀ ਕੋਈ ਸੁਜੈਸ਼ਨ?
ਸਰ, ਇਹਦੇ ਵਿੱਚ ਇਹੀ ਹੈ ਕਿ ਹਰ ਡਿਪਾਰਟਮੈਂਟ ਨੂੰ, ਜਿੱਦਾਂ ਸਰ ਨੇ ਕਿਹਾ ਨਾ, ਕੋਲੈਬੋਰੇਟ ਹੋ ਕੇ ਕਰਨਾ ਪਏਗਾ। ਚਾਹੇ ਲਾਅ ਦਾ ਕੋਈ ਸਟੂਡੈਂਟ ਹੈ, ਕੱਲ੍ਹ ਨੂੰ ਉਹਨੇ ਜੇ ਲਾਅ ਦੇ ਵਿੱਚ ਮਹਾਰਤ ਹਾਸਲ ਕਰ ਲਈ ਪਰ ਟੈਕਨੋਲੋਜੀ 'ਚ ਪਿੱਛੇ ਰਹਿ ਗਿਆ, ਤਾਂ ਆਪਣੇ ਪ੍ਰੋਫੈਸ਼ਨ ਵਿੱਚ ਅੱਜ ਦੀ ਡੇਟ 'ਚ ਅੱਗੇ ਨਹੀਂ ਜਾ ਸਕਦਾ। ਸੋ ਸਾਡਾ ਕਲੈਕਟਿਵ ਐਫਰਟ ਇਹ ਹੈ ਕਿ ਬੱਚਿਆਂ ਨੂੰ ਅਮਰਜਿੰਗ ਟੈਕਨੋਲੋਜੀਜ਼ ਨਾਲ ਜੋੜਿਆ ਜਾਏ, ਸੋ that ਉਹ ਆਪਣੇ ਪ੍ਰੋਫੈਸ਼ਨ ਦੇ ਨਾਲ ਨਾਲ, ਠੀਕ ਹੈ, ਟੈਕਨੋਲੋਜੀ ਦਾ ਵੀ ਯੂਜ਼ ਕਰਕੇ ਅੱਗੇ ਵਧਣ।
ਜੀ ਜੀ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
Welcome ਜੀ।
ਸੋ ਸਾਡੇ ਨਾਲ ਸੀਨੀਅਰ ਪ੍ਰੋਫੈਸਰ ਅਤੇ ਵਾਈਸ ਚਾਂਸਲਰ ਅਸੀਂ Lamrin Tech University ਦੇ ਇਸ ਸਮੇਂ ਮੌਜੂਦ, ਜਿਨ੍ਹਾਂ ਨੇ ਕਿਹਾ ਕਿ ਜਿਹੜੀਆਂ ਇਹ ਠੱਗੀਆਂ ਨੇ, ਇਹਨਾਂ ਵਾਸਤੇ ਜਿਹੜਾ ਡਿਫੈਂਸ ਸਿਸਟਮ ਹੈ ਉਹ ਇੰਨਾ ਹੈਵੀ ਹੋਣਾ ਚਾਹੀਦਾ ਕਿ ਜਿਹੜੇ ਨੈਗੇਟਿਵਿਟੀ ਫੈਲਾਉਣ ਵਾਲੇ ਜਾਂ ਜਿਹੜੇ ਠੱਗ ਹੈ, ਇਹਨਾਂ ਤੇ ਜਿਹੜਾ ਕੰਟਰੋਲ ਹੈਗਾ ਇਸ ਤਰੀਕੇ ਨਾਲ ਕੀਤਾ ਜਾ ਸਕਦਾ। ਹਰ ਇੱਕ ਫੀਲਡ ਦੇ ਬੱਚੇ ਨੂੰ ਅਸੀਂ ਇਸ AI ਤੇ ਸਾਈਬਰ ਦੀ ਨੌਲੇਜ ਹੈਗੀ ਹੈ ਉਹ ਪੁਖਤੇ ਜਿਹੜੇ ਰੂਪ ਵਿੱਚ ਦੇ ਰਹੇ ਹਾਂ ਤੇ ਜਦੋਂ ਵੀ ਸਾਡੇ ਬੱਚੇ ਕਿਤੇ ਜਾਣਗੇ, ਉਹ ਆਲ ਓਵਰ ਹੋਣਗੇ, ਨਾ ਕਿ ਇਕੱਲੇ ਉਹ ਇੱਕ ਡਿਪਾਰਟਮੈਂਟ ਨਾਲ ਸੰਬੰਧ ਰੱਖਦੇ ਹੋਣਗੇ। ਕੈਮਰਾ ਪਰਸਨ ਨਿਤਿਨ ਨਾਲ ਸੰਦੀਪ ਕੰਬੋਜ, ਰੋਪੜ ਤੋਂ।